ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਸਵੇਰੇ ਦੇ 8:30 ਵਜੇ ਆ ਤੇ ਆਪਾਂ ਵੀ ਰੈਡੀ ਹੋ ਗਏ ਆ ਤੇ ਅੱਜ ਬਾਬਾ ਜੀ ਦਾ ਮੇਲਾ ਵਾ ਤੇ ਆਪਾਂ ਚੱਲਦੇ ਆ ਮੱਥਾ ਟੇਕਣ। ਤੇ ਵੀਡੀਓ 'ਚ ਬਣੇ ਰਹੋ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਬਾਬਾ ਜੀ ਦੀ ਜਗ੍ਹਾ ਤੇ। ਤੇ ਬਣੇ ਰਹੋ ਤੇ ਆਓ ਚੱਲਦੇ ਆ ਮੱਥਾ ਟੇਕਣ। ਜਾਂਦੀ ਆ ਸ਼ਰਨ, ਸ਼ਰਨ ਚੱਲ ਆ ਜਾ, ਚੱਲ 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 ਤੁਰ। ਕਿੱਥੇ ਚੱਲਾਂ ਸ਼ਰਨ, ਕਿੱਥੇ ਚੱਲੀ ਆ? ਹੈਂ ਬਾਬੇ ਦੇ ਆਦੇ ਚੱਪਲ ਲਾਤੀ ਹੁਣ। ਚੱਲ ਚੱਪਲ ਪਾ ਕੇ ਰੱਖ।
ਸਲੀਪਰ ਆ ਗਿਆ। ਕੀ ਲੈਣਾ ਮੇਲੇ ਤੋਂ?
ਕੀ ਲੈਣਾ ਮੇਲੇ ਤੋਂ?
ਚਿੱਟਾ ਫੋਨ।
ਚਿੱਟਾ ਫੋਨ ਲੈਣਾ? ਚੱਲ ਆਇਆ, ਚਿੱਟਾ ਹੀ ਫੋਨ ਲੈ ਜਾਂਦੇ। ਤੇ ਆਪਾਂ ਜਾਂਦੇ ਪਏ ਆ ਬਾਬਾ ਜੀ ਦੇ ਮੱਥਾ ਟੇਕਣਾ ਤੇ ਬਣੇ ਰਹੋ ਵੀਡੀਓ ਦੋਸਤੋ। ਤੇ ਜਿਹੜਾ ਚੈਨਲ ਤੇ ਨਵਾਂ ਆਇਆ ਵਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ। ਆਇਆ ਜੱਸੂ। ਲੈ ਫੜ, ਫੜ ਲਈ। ਚੱਲ ਚੱਲ ਆ ਜਾ ਸਰ, ਆ ਜਾ ਮੱਥਾ ਟੇਕੀ। ਚੱਲ ਆ ਜਾ, ਆ ਜਾ, ਆ ਜਾ।
ਇੱਧਰ ਕਰੀ ਮੇਰੇ ਵੱਲ। ਤੇ ਦੋਸਤੋ, ਆਪਾਂ ਗੇਟ ਤੇ ਆ ਗਏ ਬਾਹਰ। ਆਓ ਜੀ, ਚੱਲਦੇ ਆ ਬਾਹਰ, ਦੇਖਦੇ ਆ ਦਰਸ਼ਨ। ਚੱਲ ਆ ਜਾ ਇੱਧਰ। ਤੇ ਇੱਧਰ ਦੋਸਤੋ ਸਟੇਜ ਦਾ ਚੱਲਦਾ ਪਿਆ ਵਾ, ਸਟੇਜ ਲਾਉਂਦੇ ਪਏ ਆ ਮੁੰਡੇ। ਤੇ ਇੱਧਰ ਲੱਗਦੀ ਪਈ ਸਟੇਜ, ਤੇ ਇੱਧਰ ਲੱਗਦਾ ਪਿਆ ਟੈਂਟ। ਤੇ ਇੱਧਰ ਚੱਲਦਾ ਪਿਆ ਵਾ ਠੰਡੇ ਜਲ ਦਾ ਛਬੀਲ ਦਾ ਪ੍ਰੋਗਰਾਮ। ਇੱਥੇ ਮੁੰਡੇ ਕਰਦੇ ਪਏ ਸੇਵਾ। ਆਹ ਬੱਗਾ ਭਾਜੀ ਸਾਡਾ ਸੇਵਾ ਕਰਦਾ ਪਿਆ। ਆਹ ਬੰਟੀ ਭਾਜੀ। ਔਰ ਬੰਟੀ ਭਾਜੀ, ਕਿੱਦਾਂ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਠੀਕ ਠਾਕ ਜੀ, ਬਸ ਜੀ, ਮੇਲਾ ਬਾਬੇ ਮਾਮਦੀਨ ਦਾ, ਦਰਸ਼ਨ ਦੋ ਸਾਰੇ ਜਣੇ ਆਣ ਕੇ।
ਤੇ ਮੁੰਡੇ ਲੱਗੇ ਪਏ ਸੇਵਾ ਕਰਨ। ਤੇ ਇੱਧਰ ਦੁਕਾਨਾਂ ਲੱਗੀਆਂ ਪਈਆਂ।
ਇੱਧਰ ਦੁਕਾਨਾਂ ਪੈਣ ਲੱਗੀਆਂ ਪਈਆਂ, ਇੱਧਰ ਸਟੇਜ ਤੇ ਬਾਬਾ ਜੀ ਦੀ ਦਰਗਾਹ। ਤੇ ਦੋਸਤੋ, ਆਪਾਂ ਟੇਕ ਲਿਆ ਮੱਥਾ ਬਾਬਾ ਜੀ ਦੇ ਤੇ ਆਪਾਂ ਚੱਲੇ ਹਾਂ ਹੁਣ ਘਰ। ਤੇ ਹਾਂ,
ਅੰਕਲ ਜੀ, ਇਹਨੂੰ ਭਗਾਨਾ ਲੈ ਦੀ।
ਉਹਦੇ ਕੁੜੀ ਕਹਿੰਦੀ ਭਗਾਨੇ ਲੈਣੇ ਆ।
ਭਗਾਨਾ ਹੈਗਾ? ਕਿੰਨੇ ਵਾਲਾ? ਕਿੰਨੇ ਵਾਲਾ ਦੇ ਦੋ।
ਲਓ ਜੀ, ਹੁਣ ਬਾਬਾ ਜੀ ਕੋਲ ਲੈਣ ਲੱਗੇ ਭਗਾਨੇ ਜੇ। ਸ਼ਰਨ ਕਿਹਨੇ ਲੈਣਾ? ਉਹਦੇ ਹਵਾ ਭਰਨ ਲੱਗਾ ਹੁਣ ਬਾਬਾ। ਬਾਬਾ, ਭਗਾਨਿਆਂ ਦਾ ਹੀ ਕੰਮ ਆ?
ਹਾਂਜੀ।
ਭਗਾਨਿਆਂ ਦਾ ਹੀ ਕੰਮ ਆ।
ਆਪਣੇ ਕੰਮ।
ਠੀਕ ਹੈ।
ਚਲੋ ਮਾਲਕ ਦੇ ਘਰ ਵੀ ਜਾਈਦਾ।
ਠੀਕ ਆ।
ਬਾਬੇ ਦੇ ਕੱਲ ਮੱਥਿਆ ਸੀ ਨਾ।
ਅੱਛਾ।
ਉੱਥੇ ਗਏ ਸੀ ਅੰਮ੍ਰਿਤਸਰ।
ਅੱਛਾ, ਅੰਮ੍ਰਿਤਸਰ ਗਏ ਸੀ। ਠੀਕ। ਅੱਛਾ, ਉੱਥੇ ਵੀ ਲਾਉਂਦੇ ਆ।
ਹਾਂਜੀ।
ਠੀਕ ਆ, ਠੀਕ ਆ।
ਅੰਮ੍ਰਿਤਸਰ ਵੀ ਜਾਈਦਾ ਨਾ।
ਕਿੱਥੋਂ ਨੇ ਬਾਬਾ ਜੀ ਤੁਸੀਂ?
ਆਹ ਵੇਖ, ਲੱਗੇ ਹੀ ਆਪਣਾ ਕੰਮ।
ਕਿੱਥੋਂ?
ਬਤਾ।
ਅੱਛਾ, ਬਟਾਲੇ ਤੋਂ।
ਹਾਂਜੀ।
ਲੈ ਤੇ ਫੇਰ ਤਾਂ ਆਪਣੇ ਗੁਆਂਢੀ ਆ ਬਾਬਾ ਤੁਸੀਂ।
ਤੁਹਾਨੂੰ ਪਤਾ ਹੀ ਨਹੀਂਗਾ?
ਨਹੀਂ।
ਵੇਖ ਲਾ, ਤੈਨੂੰ 20 ਵਾਰੀ ਵੇਖਿਆ ਮੈਂ।
ਅੱਛਾ।
ਆਹੋ।
ਤੁਹਾਡੇ ਪਿੰਡ ਤਾਂ ਬਥੇਰਾ ਕੰਮ ਕੀਤਾ।
ਤੇ
ਉਹ ਫਿਰ ਕਈ ਵਾਰੀ ਹੁਣ ਹਾਂ, ਵਾਕਈ ਪਿੰਡ ਤਾਂ ਆਪਣਾ ਇੱਕੋ ਹੀ ਆ।
ਇਹ ਪਿੰਡ ਆਪਣੇ ਇੱਕੋ ਹੀ ਆ। ਹਾਂ, ਇਹ ਨਹੀਂ ਦੂਰ ਆ ਕਦੇ।
ਸ਼ਰਨ ਦਾ ਭਗਾਨਾ ਹੋ ਗਿਆ ਰੈਡੀ।
ਲਾ ਪਤਾ ਵਾ।
ਲਓ ਜੀ, ਸ਼ਰਨ ਲੈ ਲਾ।
ਲੈ ਲੈ ਫੜ।
ਆ
ਕਿੱਡੇ ਵੱਡਾ!
ਚੱਲ।
ਧੁੱਪੇ ਨਾ ਕਰੀ।
ਲਓ ਜੀ, ਸ਼ਰਨ ਲੈ ਲਿਆ ਭਗਾਨਾ।
ਆਵੇਂ ਦੇਖੀ ਲੰਗਾ ਮੈਂ ਪਤਾ ਆਹੋ।
ਕਿੰਨੇ?
ਆ ਖੁਸ਼, ਚੱਲ ਹੁਣ।
ਚੱਲੀਏ ਹੁਣ। ਸ਼ਰਨ ਨੇ ਭਗਾਨਾ ਲੈ ਲਿਆ, ਹੁਣ ਖੁਸ਼ ਹੋ ਗਈ ਆ। ਤੇ ਆਪਾਂ ਟੇਕ ਲਿਆ ਮੱਥਾ ਤੇ ਹੁਣ ਘਰ ਨੂੰ ਜਾਂਦੇ ਪਏ ਆ।
ਤੁਰੀ ਚੱਲ ਹੁਣ।
ਤੇ ਸ਼ਰਨ ਵੀ ਆਦੇ ਲੈ ਆ ਦੇ। ਹਾਂ, ਸ਼ਰਨ ਨੇ ਲੈ।
ਕੱਦਾ ਵੱਡਾ ਤੇ ਉਹਦੀ ਤਾਂ ਹੋਣੀ ਜੀ। ਚੱਲ ਘਰੇ ਜਾ ਕੇ ਲਈ ਆ, ਛੱਡਣਾ ਨਹੀਂ ਫਿਰ।
ਖੁਸ਼ ਹੋ ਗਈ ਸ਼ਰਨ, ਹਨਾ ਸ਼ਰਨ ਖੁਸ਼ ਹੋ ਗਿਆ।
ਫੇਰ ਮੁੜ ਕੇ ਮਿਲਣਾ ਵੀ ਨਹੀਂ ਆ ਤੈਨੂੰ ਫਿਰ ਜਦੋਂ ਬਾਅਦ ਚ ਆਵਾਂਗੇ।
ਲਓ ਜੀ, ਆਪਾਂ ਵੀ ਪਹੁੰਚਣ ਵਾਲੇ ਆ ਘਰੇ। ਸ਼ਰਨ ਚੱਲ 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 ਚੱਲ। ਤੇ ਆਪਾਂ ਪਹੁੰਚ ਚੱਲੇ ਘਰੇ ਦੋਸਤੋ। ਤੇ ਜਿਹੜਾ ਮੇਰੀ ਵੀਡੀਓ ਤੇ ਨਵਾਂ ਆਇਆ ਵਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਪੋਰਟ ਕਰੋ ਛੋਟੇ ਭਰਾ ਦੀ। ਤੇ ਆਪਾਂ ਪਹੁੰਚ ਗਏ ਹਾਂ ਦੋਸਤੋ ਘਰੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿਹੜਾ ਮੇਰੀ ਵੀਡੀਓ ਤੇ ਨਵਾਂ ਆਇਆ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਤਬ ਤੱਕ ਟਾਟਾ, ਬਾਏ ਬਾਏ।